ਯਾਦ ਰੱਖਣੀਆਂ ਚਾਹੀਦੀਆਂ ਨੇ, ਜੋ ਸਾਨੂੰ ਕੁਰਬਾਨੀਆਂ ਦੇ ਕੇ ਇਹਨਾਂ ਨੇ ਆਜ਼ਾਦੀ ਲੈ ਕੇ ਦਿੱਤੀ ਹੈ। ਦੇਸ਼ ਦੀ ਆਜ਼ਾਦੀ, ਅਖੰਡਤਾ ਔਰ ਜੋ ਸਾਡਾ ਸੰਵਿਧਾਨ ਦੀ ਰਾਖੀ ਲਈ ਸਾਡਾ ਸਭ ਦਾ ਫਰਜ਼ ਬਣਦਾ, ਅਸੀਂ ਇਕੱਠੇ ਹੋ ਕੇ ਜੋ ਸਾਡੇ ਸ਼ਹੀਦਾਂ ਨੇ ਸਾਨੂੰ ਮਾਰਗ ਦਿਖਾਇਆ।
ਅੱਜ ਬਹੁਤ ਹੀ ਸਾਡੇ ਮੁਲਕ ਲਈ ਜਿਹੜਾ ਮਾਣ ਵਾਲਾ ਦਿਨ ਆ, ਗਰਵ ਵਾਲਾ ਦਿਨ ਆ, ਕਿਉਂਕਿ ਅੱਜ ਦੇ ਦਿਨ ਜਿਹੜੀ ਗੋਰੀ ਸਰਕਾਰ ਸੀ ਉਹਨਾਂ ਦੀਆਂ ਜੜ੍ਹਾਂ ਹਿੱਲਣ ਦਾ ਅੱਜ ਦੇ ਦਿਨ ਸ਼ੁਰੂਆਤ ਹੋ ਗਈ ਸੀ। ਸਾਡੇ ਮਹਾਨ ਸ਼ਹੀਦ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ, ਜਿਨ੍ਹਾਂ ਨੇ ਆਪਣੀ ਤੇਈ ਤੇਈ ਚੌਵੀ ਚੌਵੀ ਸਾਲ ਦੇ ਵਿੱਚ ਆਪਣੀਆਂ ਜਿੰਦਾਂ ਵਾਰ ਕੇ ਇਸ ਮੁਲਕ ਨੂੰ ਆਜ਼ਾਦ ਕਰਾਇਆ ਤੇ ਇੱਕ ਸੋਹਣੇ ਪੰਜਾਬ ਦੀ, ਇੱਕ ਸੋਹਣੇ ਹਿੰਦੁਸਤਾਨ ਦੀ ਸਿਰਜਣਾ ਕੀਤੀ। ਉਹਨਾਂ ਨੂੰ ਅਸੀਂ ਜੇ ਸਾਡੇ ਖੂਨ ਦਾ ਕਤਰਾ ਵੀ ਅਸੀਂ ਦੇ ਦਈਏ ਨਾ, ਕਤਰਾ ਕਤਰਾ, ਅਸੀਂ ਤਾਂ ਵੀ ਨਹੀਂ ਉਹਨਾਂ ਦਾ ਮੁੱਲ ਮੋੜ ਸਕਦੇ, ਕਿਉਂਕਿ ਉਹਨਾਂ ਨੇ ਆਪਣੀ ਤੇਈ ਤੇਈ ਚੌਵੀ ਚੌਵੀ ਸਾਲ ਦੇ ਵਿੱਚ ਜਿੰਦਾਂ ਵਾਰ ਕੇ ਇਸ ਮੁਲਕ ਨੂੰ ਆਜ਼ਾਦ ਕਰਾਇਆ। ਸ੍ਰੀ ਸ੍ਰੀ ਕਰਤਾਰ ਸਿੰਘ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੀ ਉੱਨੀ ਸਾਲ ਦੀ ਉਮਰ ਸੀ। ਉਹ ਉੱਨੀ ਸਾਲ ਦੀ ਉਮਰ ਦੇ ਵਿੱਚ ਨਾ, ਮਾਵਾਂ ਨੂੰ ਜਿਹੜੇ ਪੁੱਤ ਹੁੰਦੇ ਨੇ ਬਹੁਤ ਹੀ ਪਿਆਰੇ ਹੁੰਦੇ ਨੇ, ਧੀਆਂ ਹੁੰਦੀਆਂ ਨੇ ਉਹ ਵੀ ਪਿਆਰੀਆਂ ਹੁੰਦੀਆਂ। ਉਹ ਵੀ ਇੱਕ ਸ਼ਹੀਦ ਸੀ, ਇੱਕ ਮਾਂ ਦਾ ਜਾਇਆ ਸੀ ਸ਼ੇਰ ਪੁੱਤ, ਜਿਹਨੇ ਉੱਨੀ ਸਾਲ ਦੀ ਉਮਰ ਦੇ ਵਿੱਚ ਫਾਂਸੀ ਦਾ ਫੰਦਾ ਚੁੰਮ ਕੇ ਇਹਨਾਂ ਸਰਕਾਰਾਂ ਨੂੰ ਦੱਸਤਾ ਸੀ, ਗੋਰੀਆਂ ਸਰਕਾਰਾਂ ਨੂੰ, ਵੀ ਇੱਥੇ ਤੁਹਾਡੇ ਪੈਰ ਨਹੀਂ ਜੰਮਣੇ। ਸੋ ਅੱਜ ਦੇ ਦਿਨ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ, ਅੱਜ ਪਟਿਆਲਾ ਦੇ ਘਲੋੜੀ ਗੇਟ ਦੇ ਵਿੱਚ ਪ੍ਰਸ਼ਾਸਨ ਵੱਲੋਂ ਜਿਹੜਾ ਹਰ ਸਾਲ ਦੀ ਤਰ੍ਹਾਂ ਇੱਥੇ ਸਲਾਮੀ ਵੀ ਦਿੱਤੀ ਜਾਂਦੀ ਆ ਤੇ ਹਰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰੀਆਂ ਪਾਰਟੀਆਂ, ਸਾਰੀਆਂ ਜਥੇਬੰਦੀਆਂ, ਸਾਰੇ ਜਿੰਨੇ ਵੀ ਇੱਥੇ ਸਮਾਜ ਸੁਧਾਰਕ ਸਾਡੇ ਨੁਮਾਇੰਦੇ ਨੇ, ਉਹ ਇਕੱਠੇ ਹੁੰਦੇ ਨੇ ਤੇ ਇਹਨਾਂ ਸ਼ਹੀਦਾਂ ਨੂੰ ਯਾਦ ਕਰਕੇ ਇਹਨਾਂ ਨੇ ਜਿਹੜੀਆਂ ਪਾਏ ਹੋਏ ਪੂਰਨੇ ਨੇ ਆਪਣੇ ਬੱਚਿਆਂ ਨੂੰ ਸੇਧ ਦਿੰਦੇ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੋ ਇਹਨਾਂ ਨੂੰ ਭੁੱਲ ਨਾ ਸਕਣ। ਅਸੀਂ ਤੁਹਾਡੇ ਥਰੂ ਭਾਰਤ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਜਿਵੇਂ ਬੱਚਿਆਂ ਦੇ ਜਨਮ ਦਿਨ ਮਨਾਉਂਦੇ ਹੋ, ਐਸੇ ਤਰ੍ਹਾਂ ਇਹਨਾਂ ਸ਼ਹੀਦਾਂ ਦੇ ਵੀ ਜਨਮ ਦਿਹਾੜੇ ਮਨਾਇਆ ਕਰੋ। ਜਿਵੇਂ ਆਪਾਂ ਆਪਣੇ ਬਜ਼ੁਰਗਾਂ ਦੀਆਂ ਬਰਸੀਆਂ ਮਨਾਉਂਦੇ ਹਾਂ, ਇਸੇ ਤਰ੍ਹਾਂ ਇਹਨਾਂ ਦੇ ਅਮਰ ਸ਼ਹੀਦ ਨੇ ਜਿਹੜੇ ਸ਼ਹੀਦ, ਦੇਸ਼ ਦੇ ਸ਼ਹੀਦ, ਇਹਨਾਂ ਦੇ ਸ਼ਹੀਦੀ ਦਿਹਾੜੇ ਮਨਾਇਆ ਕਰੀਏ ਤਾਂ ਜੋ ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਂ ਰਹਿ ਸਕੇ। ਧੰਨਵਾਦ।
ਕਿ ਜੀ ਅੱਜ ਆਪਣੀ ਟੀਮ ਦੇ ਨਾਲ ਤੁਸੀਂ ਉਰੇ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਪਹੁੰਚੇ ਆ, ਕਿਆ ਕਹਿਣਾ ਚਾਹੇਂਗੇ ਜੀ?
ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਅੱਜ ਆਪਣੀ ਟੀਮ ਦੇ ਨਾਲ ਆਪਣੀ ਡਿਸਟ੍ਰਿਕਟ ਕਾਂਗਰਸ ਕਮੇਟੀ ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਦੁੱਗਲ ਜੀ ਨਾਲ ਅਸੀਂ ਸਾਰੇ ਸਾਰੀ ਟੀਮ ਪਹੁੰਚੀ ਇੱਥੇ ਤੇ ਆਪਣੇ ਸ੍ਰੀ ਭਗਤ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਤੇ ਮੈਂ ਬਹੁਤ ਹੀ ਆਪਣੇ ਆਪ ਨੂੰ ਬਹੁਤ ਹੀ ਖੁਸ਼ ਮਹਿਸੂਸ ਕਰ ਰਿਹਾ ਕਿ ਜੋ ਇਹ ਐਡੇ ਮਤਲਬ ਇਸ ਹਿੰਦੁਸਤਾਨ ਦੇ ਯੋਧੇ, ਜਿਹਨੂੰ ਆਪਾਂ ਯੋਧੇ ਕਹਿ ਸਕਦੇ ਹਾਂ ਕਿ ਯੋਧੇ ਇਹੋ ਜਿਹੇ ਨਾ ਤਾਂ ਪੈਦਾ ਹੋਏ ਨਾ ਕਦੇ ਹੋਣੇ, ਜਿਹੇ ਜਿਹੇ ਇਹ ਯੋਧੇ ਸੀਗੇ। ਮੈਂ ਇਹਨਾਂ ਬਾਰੇ ਕੀ ਕਹੀਏ, ਮਤਲਬ ਕੋਈ ਲਫ਼ਜ਼ ਹੀ ਨਹੀਂ ਹੈਗੇ ਜਿਹੜਾ ਆਪਾਂ ਭਗਤ ਸਿੰਘ ਬਾਰੇ ਜਾਂ ਰਾਜਗੁਰੂ ਜਾਂ ਸੁਖਦੇਵ ਬਾਰੇ ਕਹਿ ਸਕੀਏ। ਮਤਲਬ ਐਸਾ ਤਾਂ ਕੁਛ ਹੈ ਹੀ ਨਹੀਂ। ਮਤਲਬ ਸਾਨੂੰ ਜੇ ਅਸੀਂ ਅੱਜ ਸੁੱਖ ਦਾ ਸਾਹ ਲੈ ਰਹੇ ਹਾਂ, ਹਿੰਦੁਸਤਾਨ ਅਗਰ ਤਰੱਕੀ ਕਰ ਰਿਹਾ, ਹੋਰ ਕਰਦਾ, ਇਹਨਾਂ ਦੀ ਬਦੌਲਤ ਹੈ। ਜੋ ਹੈ ਤਾਂ ਇਹਨਾਂ ਸ਼ਹੀਦਾਂ ਦੀ, ਇਹਨਾਂ ਦੀ ਬਦੌਲਤ ਹੈ। ਨਹੀਂ ਤਾਂ ਅਸੀਂ ਅੰਗਰੇਜ਼ਾਂ ਦੇ ਗੁਲਾਮ ਹੁੰਦੇ, ਅੰਗਰੇਜ਼ਾਂ ਦੇ ਘਰਾਂ 'ਚ ਨੌਕਰੀਆਂ ਕਰ ਰਹੇ ਹੁੰਦੇ, ਮਤਲਬ ਇੱਥੇ ਹੀ ਸਾਰਾ ਸਿਸਟਮ ਖਰਾਬ ਹੋਇਆ ਪਿਆ ਹੁੰਦਾ। ਜੋ ਵੀ ਹੈ ਇਹਨਾਂ ਸ਼ਹੀਦਾਂ ਦੀ ਦੇਣ ਹੈ।
ਕੇਸੀ ਜੀ, ਤੁਹਾਨੂੰ ਕਾਂਗਰਸ ਪਾਰਟੀ ਵੱਲੋਂ ਜਨਰਲ ਸੈਕਟਰੀ ਲਗਾਇਆ ਗਿਆ, ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਅੱਛਾ ਮਹਿਸੂਸ ਹੋ ਰਿਹਾ ਜੀ, ਬਹੁਤ ਮਾਣ ਆਦਰ ਬਖਸ਼ਿਆ ਇਹਨਾਂ ਨੇ। ਦੇਖੋ, ਸਾਡੇ ਦਾਦਾ ਪੜਦਾਦਾ ਸਭ ਕਾਂਗਰਸ 'ਚ ਸੀਗੇ ਤੇ ਇਸ ਕਰਕੇ ਮੈਨੂੰ ਵੀ, ਆਪਾਂ ਵੀ ਕਿਤੇ ਨਾ ਕਿਤੇ ਅੰਦਰੋਂ ਤਾਂ ਹੈ ਹੀ ਕਾਂਗਰਸੀ ਸੀਗੇ। ਚਲੋ ਕੁਛ ਲੀਡਰਾਂ ਦੇ ਕਰਕੇ ਚਲੋ ਨਹੀਂ ਪਹਿਲਾਂ ਮਾਨ ਸਨਮਾਨ ਮਿਲਿਆ, ਲੇਕਿਨ ਪਰ ਹੁਣ ਰਾਜਾ ਵੜਿੰਗ ਜੀ ਦਾ ਤੇ ਦੁੱਗਲ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਮੈਨੂੰ ਐਡਾ ਬੜਾ ਮਾਣ ਬਖਸ਼ਿਆ।
ਪ੍ਰਧਾਨ ਜੀ, ਅੱਜ ਉਰੇ ਆਏ ਤੁਸੀਂ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ।
ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਸ਼ਹੀਦੀ ਸ਼ਹਾਦਤ ਵਾਲਾ ਦਿਨ ਹੈ। ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਹਰ ਸਾਲ ਦੀ ਤਰ੍ਹਾਂ ਇਸ ਪ੍ਰੋਗਰਾਮ ਨੂੰ ਮਨਾਉਂਦੀ ਆਈ ਹੈ। ਕਾਂਗਰਸ ਪਾਰਟੀ ਇੱਕ ਐਸੀ ਪਾਰਟੀ ਹੈ ਜੋ ਕਿ ਸੈਕੂਲਰ ਹੈ। ਅੱਜ ਦੇਸ਼ ਆਜ਼ਾਦ ਕਰਾਉਣ ਦੇ ਵੀ ਜਿਵੇਂ ਭਗਤ ਸਿੰਘ ਦਾ ਹੱਥ ਸੀਗਾ, ਤਾਂ ਕਾਂਗਰਸ ਨੇ ਵੀ ਅੱਗੋਂ ਅੰਗਰੇਜ਼ਾਂ ਦੇ ਟਾਈਮ ਆਪਣੀਆਂ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ। ਇੱਕ ਕਾਂਗਰਸ ਪਾਰਟੀ ਐਸੀ ਪਾਰਟੀ ਹੈ ਜਿਹੜੀ ਕਿ ਹਰ ਫੰਕਸ਼ਨ, ਚਾਹੇ ਉਹ ਬਾਬਾ ਅੰਬੇਦਕਰ ਸਾਹਿਬ ਦਾ ਹੋਵੇ, ਚਾਹੇ ਭਗਤ ਸਿੰਘ ਦਾ ਹੋਵੇ, ਮਹਾਤਮਾ ਗਾਂਧੀ ਦਾ ਹੋਵੇ, ਪੰਦਰਾਂ ਅਗਸਤ, ਛੱਬੀ ਜਨਵਰੀ ਹੋਵੇ, ਇਹ ਕਾਂਗਰਸ ਪਾਰਟੀ ਹੀ ਮਨਾਉਂਦੀ ਹੈ, ਕਿਉਂਕਿ ਪਾਰਟੀ ਦੇ ਉੱਪਰ ਹੋ ਕੇ ਜਿਨ੍ਹਾਂ ਲੋਕਾਂ ਨੇ ਅੱਜ ਸਾਨੂੰ ਆਜ਼ਾਦੀ ਦਵਾਈ ਹੈ, ਉਹਨਾਂ ਨੂੰ ਅਸੀਂ ਨਹੀਂ ਯਾਦ ਕਰਦੇ, ਇਹ ਬੜੀ ਮੰਦਭਾਗੀ ਗੱਲ ਹੈ। ਕਾਂਗਰਸ ਪਾਰਟੀ ਇੱਕ ਐਸੀ ਪਾਰਟੀ ਹੈ, ਹਰ ਦਿਹਾੜੇ ਨੂੰ ਹਰ ਸਾਲ ਮਨਾਉਂਦੀ ਆਈ।
ਸੰਦੇਸ਼ ਕੀ ਦੇਣਾ ਚਾਹੇਂਗੇ ਨੌਜਵਾਨਾਂ ਲਈ ਜਿਹੜੇ ਨਸ਼ਿਆਂ ਦੇ ਵਿੱਚ ਪੈ ਗਏ?
ਅੱਜ ਲੋੜ ਹੈ ਜਾਗਰ ਹੋਣ ਦੀ। ਨੌਜਵਾਨ ਨਸ਼ੇ ਵੱਲ ਜਾ ਰਿਹਾ ਹੈ, ਸਰਕਾਰਾਂ ਦੇ ਮਾੜੀ ਹਾਲਾਤ ਨਾਲ ਗੈਂਗਸਟਰ ਵੱਲ ਜਾ ਰਿਹਾ ਹੈ, ਲੋਕ ਬਾਹਰ ਜਾ ਰਹੇ ਹੈ। ਲੇਕਿਨ ਅੱਜ ਅਸੀਂ ਇਸ ਗੱਲ ਨੂੰ ਪ੍ਰਣ ਕਰਦੇ ਹਾਂ, ਅਸੀਂ ਸੰਦੇਸ਼ ਦਿੰਦੇ ਹਾਂ ਨੌਜਵਾਨ ਬੱਚਿਆਂ ਨੂੰ ਵੀ ਤੁਸੀਂ ਸ਼ਹੀਦ ਭਗਤ ਸਿੰਘ ਦੇ ਦਿਨ ਨੂੰ ਅੱਜ ਪ੍ਰਣ ਕਰੋ ਵੀ ਇਹਨਾਂ ਚੀਜ਼ਾਂ ਤੋਂ ਅਸੀਂ ਪਰਹੇਜ਼ ਕਰੀਏ ਔਰ ਆਪਣੇ ਮਾਂ-ਬਾਪਾਂ ਦੀ ਸੇਵਾ ਕਰੀਏ।
ਠੀਕ ਹੈ।